ਜਿਹੜੀ ਸਾਡੀ ਜਥੇਬੰਦੀ ਨੇ ਐਲਾਨ ਕੀਤਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ, ਅੱਜ ਮੀਟਰ ਪੱਟਣ ਦਾ ਜਿਹੜਾ ਸਿਧਾਂਤ ਪਹਿਲਾਂ ਤੇ ਚੱਲ ਰਿਹਾ ਸੀ, ਅੱਜ ਅਸੀਂ ਪਿੰਡ ਸਵਾਇਆ ਰਾਏ 'ਚ ਸ਼ੁਰੂਆਤ ਕਰਤੀ ਆ। ਅਸੀਂ ਨਾਲ ਬੇਨਤੀ ਕਰਨੇ ਆ ਲੋਕਾਂ ਨੂੰ, ਸਾਥ ਦਿਓ ਸਾਡਾ ਡਟ ਕੇ, ਅਸੀਂ ਤੁਹਾਡੇ ਨਾਲ ਬਾਂਹ ਨਾਲ ਬਾਂਹ ਖੜ, ਹੱਥ ਨਾਲ ਹੱਥ ਜੋੜ ਕੇ ਤੇ ਬਾਂਹ ਨਾਲ ਬਾਂਹ ਖੜੀ ਕਰਕੇ ਤੁਰਾਂਗੇ। ਸਾਨੂੰ ਆਪਦੇ ਸੀਨੇ ਤੇ ਗੋਲੀ ਖਾਣੀ ਪਏ, ਅਸੀਂ ਖਾਣ ਲਈ ਤਿਆਰ ਬਰ ਤਿਆਰ ਖੜੇ ਆ। ਸਾਡੇ ਨਾਲ ਦੇ ਸਾਥੀ ਖਲੋਤੇ ਨੇ, ਇਹਨਾਂ ਨਾਲ ਗੱਲਬਾਤ ਕਰਕੇ ਤੇ ਅਸੀਂ ਕੁੰਡੀ ਸਿੱਧੀ ਲਵਾ ਕੇ ਜਾਵਾਂਗੇ। ਬਿਜਲੀ ਮਹਿਕਮੇ ਨੂੰ ਚੈਲੰਜ ਹੈਗਾ ਸਾਡਾ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਇਹ ਮੀਟਰ ਅਸੀਂ ਨਹੀਂ ਚੱਲਣ ਦਿਆਂਗੇ। ਅਸੀਂ ਮੀਟਰ ਦੇ ਇਹ ਕਿਸੇ ਹੱਦ ਤੱਕ ਨਹੀਂ ਚੱਲਣ ਦਿਆਂਗੇ। ਪਹਿਲੀ ਗੱਲ ਆ ਵੀ ਸਾਡੀ ਜਿਹੜੇ ਮੀਟਰ ਆ, ਇਹ ਮੀਟਰ ਜਿਹੜੇ ਸਾਨੂੰ ਸਿੰਪਲ ਮੀਟਰ ਦਿੱਤੇ ਜਾਣ। ਜੇ ਅਸੀਂ ਮੰਗ ਕਰਨੇ ਆ, ਜੇ ਸਾਨੂੰ ਮਹਿਕਮੇ ਦੇ ਹਿਸਾਬ ਨੂੰ ਜੇ ਮੁੱਖ ਧਾਰਾ 'ਚ ਰੱਖਣਾ ਚਾਹੁੰਦੇ ਹੋ, ਨਹੀਂ ਤਾਂ ਅਸੀਂ ਕਾਰਪੋਰੇਟ ਦਾ ਕਿਸੇ ਦਾ ਮੀਟਰ ਨਹੀਂ ਲੱਗਣ ਦਿਆਂਗੇ। ਬਾਕੀ ਪ੍ਰਧਾਨ ਸਾਹਿਬ ਤੁਹਾਨੂੰ ਸਾਰੀ ਗੱਲਬਾਤ ਦੱਸ ਦੇਣਗੇ।
ਅੱਜ ਅਸੀਂ ਪਿੰਡ ਸਵਾਏ ਦੇ ਵਿੱਚ ਜਿਹੜਾ ਬਿਜਲੀਕਰਨ ਦਾ ਜਿਹੜਾ ਨਿੱਜੀਕਰਨ ਹੋਣ ਜਾ ਰਿਹਾ ਹੈ, ਜਿਹੜਾ ਕਿ ਹਰ ਇੱਕ ਜਿਹੜਾ ਜੋ ਵੀ ਘਰ ਵੜਿਆ ਹੈ ਜਾਂ ਕੋਈ ਦੁਕਾਨ ਹੈ, ਹੱਟੀ ਹੈ, ਚੱਕੀ ਹੈ, ਬਿਜਲੀ ਦੀ ਸਾਰੇ ਘਰਾਂ ਦੀ ਲੋੜ ਹੈ। ਉਹਨੂੰ ਅੱਜ ਜਿਹੜਾ ਅਸੀਂ ਆ ਸਮਰਾਟ ਮੀਟਰ ਜਿਹੜੇ ਹੈਗੇ ਨੇ, ਇਹਨਾਂ ਨੂੰ ਪੁੱਟ ਕੇ ਜਿਹੜਾ ਅਸੀਂ ਅੱਜ ਬਿਜਲੀ ਬੋਰਡ ਦੇ ਵਿੱਚ ਜਮ੍ਹਾਂ ਕਰਾਵਾਂਗੇ ਤੇ ਜਿਹੜਾ ਜਮ੍ਹਾਂ ਕਰਾ ਕੇ ਜਿੰਨੇ ਵੀ ਸਮਾਰਟ ਮੀਟਰ ਲੱਗੇ ਨੇ, ਸਰਕਾਰ ਨੂੰ ਸਾਡੀ ਚੇਤਾਵਨੀ ਹੈ ਵੀ ਸਮਾਰਟ ਮੀਟਰ ਲਾਹ ਕੇ ਡਿਜੀਟਲ ਮੀਟਰ ਲਾਏ ਜਾਣ ਤੇ ਜੋ ਜੋ ਕਿ ਜਿਹੜੇ ਬਿਜਲੀ ਦਾ ਨਿੱਜੀਕਰਨ ਨੂੰ ਰੋਕਿਆ ਜਾਵੇ। ਨਿੱਜੀਕਰਨ ਜਿਹੜਾ ਹੈਗਾ ਬਿਜਲੀ ਬਿਜਲੀ ਹੈ, ਬਿਜਲੀ ਬੋਰਡ ਜਿਹੜਾ ਹੈਗਾ ਸੀ ਨੋ ਪ੍ਰੋਫਿਟ ਨੋ ਲਾਸ ਦੇ ਵਿੱਚ ਜਿਹੜਾ ਉੱਨੀ ਸੌ ਅੜਤਾਲੀ ਦੇ ਵਿੱਚ ਜਿਹੜਾ ਇਹ ਸਾਡਾ ਐਕਟ ਪਾਸ ਹੋਇਆ ਸੀ, ਉਹਦੇ ਵਿੱਚ ਜਿਹੜਾ ਨੋ ਲੋਸ ਨੋ ਪ੍ਰੋਫਿਟ ਤੇ ਜਿਹੜਾ ਹੈਗਾ ਸੀ ਬਿਜਲੀਕਰਨ ਜਿਹੜਾ ਰੱਖਿਆ ਗਿਆ ਸੀ, ਨੀਂਹ ਪੱਥਰ ਦਾ ਰੱਖਿਆ ਗਿਆ ਸੀ। ਜਿਹੜੇ ਵੀ ਬਿਜਲੀ ਘਰ ਨੇ, ਖੰਭੇ ਨੇ, ਕੋਈ ਵੀ ਚੀਜ਼ ਬਿਜਲੀ ਘਰ ਨੇ, ਉਹ ਸਾਡੀਆਂ ਜ਼ਮੀਨਾਂ ਦੇ ਵਿੱਚ ਹੈਗੇ ਨੇ, ਭਾਵੇਂ ਪੰਚਾਇਤਾਂ ਦੀ ਜ਼ਮੀਨ ਹੋਣ, ਭਾਵੇਂ ਉਹ ਕਮੇਟੀਆਂ ਦੇ ਵਿੱਚ ਜ਼ਮੀਨਾਂ ਹੋਣ। ਸੋ ਅਸੀਂ ਜਿੰਨੇ ਵੀ ਹੈਗਾ, ਅਸੀਂ ਇਹ ਬਿਜਲੀ ਦਾ ਨਿੱਜੀਕਰਨ ਜਿਹੜਾ ਨਹੀਂ ਹੋਣ ਦਿਆਂਗੇ।
ਜਿਹੜੀ ਸਾਡੀ ਜਥੇਬੰਦੀ ਨੇ ਐਲਾਨ ਕੀਤਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ, ਅੱਜ ਮੀਟਰ ਪੱਟਣ ਦਾ ਜਿਹੜਾ ਸਿਧਾਂਤ ਪਹਿਲਾਂ ਤੇ ਚੱਲ ਰਿਹਾ ਸੀ, ਅੱਜ ਅਸੀਂ ਪਿੰਡ ਸਵਾਇਆ ਰਾਏ 'ਚ ਸ਼ੁਰੂਆਤ ਕਰਤੀ ਆ। ਅਸੀਂ ਨਾਲ ਬੇਨਤੀ ਕਰਨੇ ਆ ਲੋਕਾਂ ਨੂੰ, ਸਾਥ ਦਿਓ ਸਾਡਾ ਡਟ ਕੇ, ਅਸੀਂ ਤੁਹਾਡੇ ਨਾਲ ਬਾਂਹ ਨਾਲ ਬਾਂਹ ਖੜ, ਹੱਥ ਨਾਲ ਹੱਥ ਜੋੜ ਕੇ ਤੇ ਬਾਂਹ ਨਾਲ ਬਾਂਹ ਖੜੀ ਕਰਕੇ ਤੁਰਾਂਗੇ। ਸਾਨੂੰ ਆਪਦੇ ਸੀਨੇ ਤੇ ਗੋਲੀ ਖਾਣੀ ਪਏ, ਅਸੀਂ ਖਾਣ ਲਈ ਤਿਆਰ ਬਰ ਤਿਆਰ ਖੜੇ ਆ। ਸਾਡੇ ਨਾਲ ਦੇ ਸਾਥੀ ਖਲੋਤੇ ਨੇ, ਇਹਨਾਂ ਨਾਲ ਗੱਲਬਾਤ ਕਰਕੇ ਤੇ ਅਸੀਂ ਕੁੰਡੀ ਸਿੱਧੀ ਲਵਾ ਕੇ ਜਾਵਾਂਗੇ। ਬਿਜਲੀ ਮਹਿਕਮੇ ਨੂੰ ਚੈਲੰਜ ਹੈਗਾ ਸਾਡਾ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਇਹ ਮੀਟਰ ਅਸੀਂ ਨਹੀਂ ਚੱਲਣ ਦਿਆਂਗੇ। ਅਸੀਂ ਮੀਟਰ ਦੇ ਇਹ ਕਿਸੇ ਹੱਦ ਤੱਕ ਨਹੀਂ ਚੱਲਣ ਦਿਆਂਗੇ। ਪਹਿਲੀ ਗੱਲ ਆ ਵੀ ਸਾਡੀ ਜਿਹੜੇ ਮੀਟਰ ਆ, ਇਹ ਮੀਟਰ ਜਿਹੜੇ ਸਾਨੂੰ ਸਿੰਪਲ ਮੀਟਰ ਦਿੱਤੇ ਜਾਣ। ਜੇ ਅਸੀਂ ਮੰਗ ਕਰਨੇ ਆ, ਜੇ ਸਾਨੂੰ ਮਹਿਕਮੇ ਦੇ ਹਿਸਾਬ ਨੂੰ ਜੇ ਮੁੱਖ ਧਾਰਾ 'ਚ ਰੱਖਣਾ ਚਾਹੁੰਦੇ ਹੋ, ਨਹੀਂ ਤਾਂ ਅਸੀਂ ਕਾਰਪੋਰੇਟ ਦਾ ਕਿਸੇ ਦਾ ਮੀਟਰ ਨਹੀਂ ਲੱਗਣ ਦਿਆਂਗੇ। ਬਾਕੀ ਪ੍ਰਧਾਨ ਸਾਹਿਬ ਤੁਹਾਨੂੰ ਸਾਰੀ ਗੱਲਬਾਤ ਦੱਸ ਦੇਣਗੇ।
ਅੱਜ ਅਸੀਂ ਪਿੰਡ ਸਵਾਏ ਦੇ ਵਿੱਚ ਜਿਹੜਾ ਬਿਜਲੀਕਰਨ ਦਾ ਜਿਹੜਾ ਨਿੱਜੀਕਰਨ ਹੋਣ ਜਾ ਰਿਹਾ ਹੈ, ਜਿਹੜਾ ਕਿ ਹਰ ਇੱਕ ਜਿਹੜਾ ਜੋ ਵੀ ਘਰ ਵੜਿਆ ਹੈ ਜਾਂ ਕੋਈ ਦੁਕਾਨ ਹੈ, ਹੱਟੀ ਹੈ, ਚੱਕੀ ਹੈ, ਬਿਜਲੀ ਦੀ ਸਾਰੇ ਘਰਾਂ ਦੀ ਲੋੜ ਹੈ। ਉਹਨੂੰ ਅੱਜ ਜਿਹੜਾ ਅਸੀਂ ਆ ਸਮਾਰਟ ਮੀਟਰ ਜਿਹੜੇ ਹੈਗੇ ਨੇ, ਇਹਨਾਂ ਨੂੰ ਪੁੱਟ ਕੇ ਜਿਹੜਾ ਅਸੀਂ ਅੱਜ ਬਿਜਲੀ ਬੋਰਡ ਦੇ ਵਿੱਚ ਜਮ੍ਹਾਂ ਕਰਾਵਾਂਗੇ ਤੇ ਜਿਹੜਾ ਜਮ੍ਹਾਂ ਕਰਾ ਕੇ ਜਿੰਨੇ ਵੀ ਸਮਾਰਟ ਮੀਟਰ ਲੱਗੇ ਨੇ, ਸਰਕਾਰ ਨੂੰ ਸਾਡੀ ਚੇਤਾਵਨੀ ਹੈ ਵੀ ਸਮਾਰਟ ਮੀਟਰ ਲਾਹ ਕੇ ਡਿਜੀਟਲ ਮੀਟਰ ਲਾਏ ਜਾਣ ਤੇ ਜੋ ਜੋ ਕਿ ਜਿਹੜੇ ਬਿਜਲੀ ਦਾ ਨਿ- ਨਿੱਜੀਕਰਨ ਨੂੰ ਰੋਕਿਆ ਜਾਵੇ।
ਉਹ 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 ਕੱਢਾਂਗੇ ਨਾ ਫਿਰ।
ਨਿੱਜੀਕਰਨ ਜਿਹੜਾ ਹੈਗਾ ਬਿਜਲੀ ਬੋ- ਬਿਜਲੀ ਹੈ, ਬਿਜਲੀ ਬੋਰਡ ਜਿਹੜਾ ਹੈਗਾ ਸੀ ਨੋ ਪ੍ਰੋਫਿਟ ਨੋ ਲੋਸ ਦੇ ਵਿੱਚ ਜਿਹੜਾ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਇਹ ਇਹ ਸਾਡਾ ਐਕਟ ਪਾਸ ਹੋਇਆ ਸੀ, ਉਹਦੇ ਵਿੱਚ ਜਿਹੜਾ ਨੋ ਲੋਸ ਨੋ ਪ੍ਰੋਫਿਟ ਤੇ ਜਿਹੜਾ ਹੈਗਾ ਸੀ ਬਿਜਲੀਕਰਨ ਜਿਹੜਾ ਰੱਖਿਆ ਗਿਆ ਸੀ, ਨੀਂਹ ਪੱਥਰ ਦਾ ਰੱਖਿਆ ਗਿਆ ਸੀ।
ਇਹ ਦੋਵੇਂ ਤਾਰਾਂ ਪੱਟਦੀਆਂ ਨੇ ਤਾਂ ਵੀ ਚੱਲੀ ਜਾਂਦਾ ਹੈਗਾ।
ਜਿਹੜੇ ਵੀ ਬਿਜਲੀ ਘਰ ਨੇ, ਅ, ਖੰਭੇ ਨੇ, ਕੋਈ ਵੀ ਚੀਜ਼ ਹੈ, ਬਿਜਲੀ ਘਰ ਨੇ, ਉਹ ਸਾਡੀਆਂ ਜ਼ਮੀਨਾਂ ਦੇ ਵਿੱਚ ਹੈਗੇ ਨੇ, ਭਾਵੇਂ ਪੰਚਾਇਤਾਂ ਦੀ ਜ਼ਮੀਨ ਹੋਣ, ਭਾਵੇਂ ਉਹ ਕਮੇਟੀਆਂ ਦੇ ਵਿੱਚ ਜ਼ਮੀਨਾਂ ਹੋਣ।
ਉਹ ਉਹ ਥੱਲੇ ਫੁੱਲ।
ਸੋ ਅਸੀਂ ਜਿੰਨੇ ਵੀ ਹੈਗਾ ਹੈ, ਅਸੀਂ ਇਹ ਬਿਜਲੀ ਦਾ ਨਿੱਜੀਕਰਨ ਜਿਹੜਾ ਨਹੀਂ ਹੋਣ ਦਿਆਂਗੇ।